ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵਾਨ ਸਿੰਘ ਮਟੋਰ। ਹੁਣ ਤੱਕ ਦੀ ਸਭ ਤੋਂ ਵੱਡੀ ਵੀਡੀਓ, ਹੁਣ ਤੱਕ ਦਾ ਸਭ ਤੋਂ ਵੱਡਾ ਸਕੈਮ ਸਾਡੇ ਚੈਨਲ ਦੇ ਉੱਤੇ, Prime Punjab ਦੇ ਉੱਤੇ, ਜਿਸ ਨੂੰ ਭਗਵਾਨ ਸਿੰਘ ਮਟੋਰ ਅਤੇ ਆਸ਼ੂ ਦਗੋੜ ਦੋਨਾਂ ਨੇ ਸਾਂਝੇ ਤੌਰ ਤੇ ਆਪਰੇਟ ਕੀਤਾ ਤੇ ਇਹ ਵੱਡਾ ਸਕੈਮ ਦਾ ਪਰਦਾਫਾਸ਼ ਜਿਹੜਾ ਹੈ ਉਹ ਸਾਡੇ ਵੱਲੋਂ ਕੀਤਾ ਗਿਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਇਹਨਾਂ ਨੂੰ ਕਿ ਜੇ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ ਹੈ। ਬੇਸ਼ੱਕ 100 ਦਿਨ ਚੋਰ ਚੋਰੀ ਕਰਦਾ ਹੈ ਤੇ ਇੱਕ ਦਿਨ ਸਾਧ ਦੇ ਅੜਿੱਕੇ ਚੜ੍ਹੇ ਜਾਂਦਾ ਹੈ। ਜਿਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਪੁਲ ਐਲਗਰਾਂ ਵਾਲਾ ਪੁਲ ਹੈ, ਜਿਸ ਨੂੰ ਕਿ ਲੰਬੇ ਸਮੇਂ ਤੋਂ ਬੰਦ ਕੀਤਾ ਹੋਇਆ ਹੈ। ਲਗਭਗ ਇੱਕ ਸਾਲ ਤੋਂ ਪੁਲ ਬੰਦ ਪਿਆ ਹੋਇਆ ਹੈ ਤੇ ਆ ਗੱਡੀ ਪੁਲ ਦੇ ਉੱਤੋਂ ਦੀ ਲੰਘ ਰਹੀ ਹੈ। ਹਾਲਾਂਕਿ ਕਿਸ ਤਰ੍ਹਾਂ ਗੱਡੀ ਪੁਲ ਦੇ ਉੱਤੇ ਲੰਘ ਰਹੀ ਹੈ, ਤੁਹਾਨੂੰ ਸਾਰੀ ਜਾਣਕਾਰੀ ਆਪਾਂ ਦੇ ਦਿੰਦੇ ਹਾਂ, ਕਿਉਂਕਿ ਗੱਡੀ ਨੰਬਰ ਪਲੇਟ ਜਿਹੜੀ ਹੈ ਉਹ ਬਾਹਰ ਦੀ ਗੱਡੀ ਹੈ, ਜਿਸ ਤੋਂ ਇਸ ਤਰ੍ਹਾਂ ਸੋਚਿਆ ਇਹਨਾਂ ਲੋਕਾਂ ਨੇ ਜਿਹੜੇ ਕਿ ਇਸ ਨਾਕੇ ਦੇ ਉੱਤੇ ਖੜ੍ਹੇ ਹੁੰਦੇ ਨੇ ਪੁਲ ਦੇ ਉੱਤੇ, ਜਿੱਥੋਂ ਟਰੱਕ ਭਰੇ ਹੋਏ ਟਿੱਪਰ ਰਾਤ ਨੂੰ ਗੱਡੀਆਂ ਭਰੀਆਂ ਹੋਈਆਂ ਮਾਈਨਿੰਗ ਦੀਆਂ ਮਾਲ ਜਿਹੜਾ ਇਹ ਟਪਾਇਆ ਜਾਂਦਾ ਹੈ। ਇੱਥੋਂ ਟਰੈਕਟਰਾਂ ਦੇ ਨਾਲ ਪੱਥਰਾਂ ਨੂੰ ਖਿੱਚ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਗੱਡੀਆਂ ਲੰਘਾਈਆਂ ਜਾਂਦੀਆਂ ਨੇ। ਬਈ ਨੰਬਰ ਪਲੇਟ ਇਸ ਗੱਡੀ ਦੀ ਬਾਹਰਲੀ ਸਟੇਟ ਦੀ ਸੀ ਤੇ ਜਿਸ ਵੱਲੋਂ ਸੋਚਿਆ ਗਿਆ ਕਿ ਸ਼ਾਇਦ ਇਹ ਗੱਡੀ ਜਿਹੜੀ ਹੈ ਉਹ ਬਾਹਰੋਂ ਆਈ ਆ, ਅਣਜਾਣ ਬੰਦਾ ਕੋਈ। ਉਸਨੇ ਜਦੋਂ ਦੱਸਿਆ ਕਿ ਮੈਂ ਕਿਤੇ ਵੀ ਜਾਣਾ ਆ, ਕੋਈ ਵੀ ਸਕੀਮ ਜਿਹੜੀ ਲਾ ਕੇ ਗੱਡੀ ਲੰਘਾਈ ਗਈ। ਹਾਲਾਂਕਿ ਸਾਂਝੇ ਤੌਰ 'ਤੇ ਆਪਰੇਸ਼ਨ ਸਾਡੇ ਵੱਲੋਂ ਕੀਤਾ ਗਿਆ ਸੀ। ਆਪਾਂ ਦੱਸਣਾ ਚਾਹੁੰਦੇ ਸੀ ਇਹਨਾਂ ਲੋਕਾਂ ਨੂੰ ਵੀ ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਵੱਡੇ ਜਿਹੜੇ ਧਨਾਢ ਆਪਾਂ, ਨਹੀਂ ਪੱਤਾ ਨਹੀਂ ਫੜਕਣ ਦਿੰਦੇ, ਇੱਥੇ ਕੋਈ ਫੜਕ ਨਹੀਂ ਸਕਦਾ, ਪਤਾ ਨਹੀਂ ਲੱਗਣ ਦੇਣਾ ਕਿ ਰਾਤ ਨੂੰ ਆਪਾਂ ਕੀ ਕੁਝ ਕਰਦੇ। ਤੇ ਰਾਤ ਨੂੰ ਸਾਂਝੇ ਤੌਰ 'ਤੇ ਆਪਰੇਸ਼ਨ ਜਦੋਂ ਕੀਤਾ ਕਿ ਆਪਾਂ ਪੁਲਿਸ ਪ੍ਰਸ਼ਾਸਨ ਤੇ ਮੰਤਰੀ ਤੇ ਸਰਕਾਰ ਸਾਰਿਆਂ ਦੇ ਧਿਆਨ ਦੇ ਵਿੱਚ ਲਿਆ ਦਈਏ ਕਿ ਜਿਸ ਪੁਲ ਨੂੰ ਤੁਸੀਂ ਸੋਚ ਰਹੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਬੰਦ ਪਿਆ ਹੋਇਆ ਹੈ, ਇਹ ਆਮ ਲੋਕਾਂ ਦੇ ਲਈ, ਆਮ ਜਨਤਾ ਦੇ ਲਈ ਬੰਦ ਪਿਆ ਹੋਇਆ ਹੈ, ਪਰ ਇੱਥੋਂ ਰਾਤ ਨੂੰ ਮਾਈਨਿੰਗ ਵਾਲੇ ਟਿੱਪਰ ਅੱਜ ਵੀ ਉਸੇ ਤਰ੍ਹਾਂ ਲੰਘ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸੇ ਵੀ ਸਮੇਂ ਜਾ ਕੇ ਕੰਧਾਂ ਕਿਸ ਤਰ੍ਹਾਂ ਟੁੱਟੀਆਂ ਹੋਈਆਂ ਨੇ, ਕਿਸ ਤਰ੍ਹਾਂ ਪੱਥਰ ਖਿੱਚੇ ਜਾਂਦੇ ਨੇ, ਟਰੈਕਟਰਾਂ ਦੇ ਨਾਲ ਖਿੱਚੇ ਜਾਂਦੇ ਨੇ ਤੇ ਉਸ ਤੋਂ ਬਾਅਦ ਗੱਡੀਆਂ ਇੱਥੇ ਰਾਤ ਨੂੰ ਲੋਡ ਗੱਡੀਆਂ, ਲੋਡ ਟਿੱਪਰ ਜਿਹੜੇ ਨੇ ਉਹ ਲੰਘਾਏ ਜਾਂਦੇ ਨੇ। ਹਾਲਾਂਕਿ ਸਥਾਨਕ ਲੋਕਾਂ ਨੂੰ ਵੀ ਇਸ ਦੀ ਬਾਰੇ ਪੂਰੀ ਜਾਣਕਾਰੀ ਹੈ, ਕੋਈ ਬੋਲਣ ਦੇ ਲਈ ਤਿਆਰ ਨਹੀਂ ਹੈ, ਕਿਉਂਕਿ ਦੱਸਣਾ ਜਾਂ ਪੁੱਛਣਾ ਨਹੀਂ ਚਾਹੁੰਦੇ, ਨਾ ਤੇ ਉਹ ਮੂੰਹ ਖੋਲ੍ਹਣਾ ਚਾਹੁੰਦੇ, ਨਾ ਦੱਸਣਾ ਚਾਹੁੰਦੇ ਆ, ਕਿਉਂਕਿ ਕੈਮਰੇ ਦੇ ਅੱਗੇ ਆਉਣ ਦੀ ਕਿਸੇ ਦੀ ਜਾਂ ਉਹ ਲੋਕਾਂ ਦਾ ਹੁਣ ਵਿਸ਼ਵਾਸ ਜਿਹੜਾ ਉੱਠ ਚੁੱਕਾ ਹੈ ਕਿ ਯਾਰ ਜਿੰਨਾ ਮਰਜ਼ੀ ਰੌਲਾ ਪਾ ਲਈਏ, ਕੋਈ ਸੁਣਵਾਈ ਨਹੀਂ ਕਰਦੇ। ਕਿਉਂ ਆਪਣੀਆਂ ਦੁਸ਼ਮਣੀਆਂ ਅਸੀਂ ਮੁੱਲ ਲੈਣੀਆਂ, ਕਿਉਂ ਆਪਾਂ ਦੁਸ਼ਮਣ ਬਣਾਉਣੇ ਕਿਸੇ ਨੂੰ, ਕਿਉਂ ਆਪਾਂ ਕਿਸੇ ਨਾਲ ਦੁਸ਼ਮਣੀ ਮੁੱਲ ਲੈਣੀ? ਹਾਲਾਂਕਿ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਤਰ੍ਹਾਂ ਰਾਤ ਦੇ ਹਨੇਰੇ ਦੇ ਵਿੱਚ ਬੰਦ ਪੁਲ ਦੇ ਉੱਤੋਂ, ਜਿਸ ਨੂੰ ਕਹਿੰਦੇ ਨੇ ਕਿ ਇੱਕ ਸਾਲ ਤੋਂ ਬੰਦ ਹੈ, ਪੁਲ ਨੂੰ ਡੇਂਜਰ ਜ਼ੋਨ ਦੇ ਵਿੱਚ ਡਿਕਲੇਅਰ ਕੀਤਾ ਹੋਇਆ ਹੈ ਕਿ ਇਸ ਪੁਲ ਦੇ ਉੱਤੋਂ ਲੰਘਣਾ ਖਤਰੇ ਤੋਂ ਖਾਲੀ ਨਹੀਂ ਹੈ।
ਅੱਜ ਰਾਤ ਨੂੰ ਵੀ ਇਹ, ਹਾਲਾਂਕਿ ਵੀਡੀਓ 6 ਤਰੀਕ ਰਾਤ ਦੀ ਹੈ, ਉਸ ਰਾਤ ਨੂੰ ਵੀ ਜਦੋਂ ਵੀ ਜਾ ਸਕਦੇ ਹੋ ਤੁਸੀਂ, ਕਿਉਂਕਿ ਇੱਥੇ ਪਹੁੰਚਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਕਿ ਤੁਸੀਂ ਹਰ ਕੋਈ ਇੱਥੇ ਪਹੁੰਚ ਸਕਦਾ ਰਾਤ ਦੇ ਸਮੇਂ। ਇੱਥੇ ਪੂਰੇ ਨਾਕੇ ਲੱਗੇ ਹੁੰਦੇ ਨੇ, ਹਰ ਇੱਕ ਨਾਕੇ ਦੇ ਉੱਤੇ ਬੰਦਾ ਖੜ੍ਹਾ ਹੁੰਦਾ ਹੈ। ਪਰ ਜਿੱਦਾਂ ਕਹਿੰਦੇ ਆ ਕਿ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਜਿਹੜੀ ਚੋਰੀ ਨੂੰ ਮੋਹਰੀ ਰਹਿ ਹੀ ਜਾਂਦੀ ਹੈ, ਉਸੇ ਤਰ੍ਹਾਂ ਇਹ ਵੀਡੀਓ ਵੀ ਜਿਹੜੀ ਹੈ ਇਹ ਬਣਵਾ ਕੇ ਜਾਂ ਬਣਾ ਕੇ ਦੱਸ ਦਿੱਤੀ ਕਿ ਆਪਾਂ ਵੀ ਤਾਂ ਲੱਭ ਲੈਂਦੇ ਹਾਂ। ਜੇਕਰ ਤੁਸੀਂ ਪੂਰੇ ਸ਼ਾਤਰ ਹੈ ਤਾਂ ਪੱਤਰਕਾਰ ਜਾਂ ਸਮਾਜ ਸੇਵੀ ਆਪਾਂ ਵੀ ਘੱਟ ਨਹੀਂ ਹੁੰਦੇ ਕਿਸੇ ਨਾਲੋਂ। ਜਿੱਥੇ ਪਹੁੰਚਣਾ ਅਸੀਂ ਪਹੁੰਚ ਜਾਂਦੇ ਹਾਂ ਅਤੇ ਵੀਡੀਓ ਬਣਾ ਲਈ ਗਈ ਅਤੇ ਵੀਡੀਓ ਦਿਖਾ ਦਿੱਤੀ ਗਈ। ਹਾਲਾਂਕਿ ਪੁਲ ਦੇ ਉੱਤੋਂ ਗੱਡੀ ਲੰਘ ਰਹੀ ਹੈ। ਆਹ ਕਾਰ ਤੁਸੀਂ ਦੇਖ ਸਕਦੇ ਹੋ ਪੁਲ ਦੇ ਉੱਤੇ ਲੰਘ ਰਹੀ ਹੈ ਅਤੇ ਨਾਲ ਹੀ ਜਿਹੜੇ ਟਿੱਪਰ ਨੇ, ਇਹ ਕਾਰ ਨੂੰ ਟਿੱਪਰ ਪਿੱਛੇ ਮਿਲਿਆ ਸੀ, ਇਸੇ ਪੁਲ ਦੇ ਉੱਤੋਂ ਲੰਘ ਕੇ ਗਿਆ ਸੀ ਕਲਮਾਂ ਵਾਲੇ ਪਾਸੇ ਨੂੰ। ਕਲਮਾਂ ਵਾਲੇ ਪਾਸੇ ਨੂੰ, ਭਲਾਨ ਵਾਲੇ ਪਾਸੇ ਤੋਂ ਲੋਡ ਹੁੰਦੇ ਨੇ ਟਿੱਪਰ, ਕਲਮਾਂ ਵਾਲੇ ਪਾਸੇ ਨੂੰ ਜਾਂਦੇ ਨੇ। ਕੁਝ ਹੀ ਦੂਰੀ ਦੇ ਉੱਤੇ ਚੌਂਕੀ ਆ, ਪਰ ਕੀ ਪਤਾ ਨਹੀਂ ਚੱਲ ਰਿਹਾ ਕਿਸੇ ਨੂੰ ਜਾਂ ਕੋਈ ਦੇਖਣਾ ਨਹੀਂ ਚਾਹੁੰਦਾ। ਇਹ ਤਾਂ ਹੁਣ ਰੱਬ ਹੀ ਜਾਣਦਾ ਹੈ ਜਾਂ ਉਹ ਜਾਣਦੇ ਆ ਜਿਨ੍ਹਾਂ ਦੀਆਂ ਡਿਊਟੀਆਂ ਨੇ। ਅਸੀਂ ਰਾਤ ਦੇ ਸਮੇਂ ਦੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੱਤੀ ਹੈ, ਪਹੁੰਚਾ ਦਿੱਤੀ ਹੈ ਕਿ ਆਹ ਦੇਖੋ ਟਿੱਪਰ ਆਹ ਖੜ੍ਹਾ ਆ, ਵੱਜਦੀਆਂ ਲਾਈਟਾਂ, ਇਹ ਟਿੱਪਰ ਪੁਲ ਪਾਰ ਕਰਕੇ ਆਇਆ ਏ। ਇਹ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਅਤੇ ਹੁਣ ਆਹ ਗੱਡੀ ਜਿਹੜੀ ਆ ਸਾਡੇ, ਇਹ ਵੀ ਜਿਹੜੀ ਗੱਡੀ ਆ ਜਿਸ ਦੇ ਵਿੱਚ ਵੀਡੀਓ ਬਣੀ ਆ, ਇਹ ਪੁਲ ਦੇ ਉਸ ਪਾਰ ਜਾਊਗੀ। ਦਿਖਾਉਣ ਦੇ ਲਈ ਤੁਹਾਨੂੰ ਇੱਥੇ ਨਾਕੇ ਲੱਗੇ ਹੁੰਦੇ ਨੇ, ਪੁੱਛ ਪੜਤਾਲ ਹੋਈ, ਕਿੱਥੇ ਜਾਣਾ, ਕਿਵੇਂ ਜਾਣਾ, ਕਿੱਥੋਂ ਆਏ, ਪੂਰੀ ਪੁੱਛ ਪੜਤਾਲ ਕਰਕੇ ਪੁਲ ਦੇ ਬਾਹਰੋਂ ਲੰਘਾਇਆ ਜਾਂਦਾ ਹੈ। ਦੇਖ ਲਓ ਹੁਣ ਤਸਵੀਰਾਂ, ਲਾ ਲਓ ਅੰਦਾਜ਼ਾ।
ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਕਿਉਂ ਇਹ ਚੀਜ਼ਾਂ ਕਿਸੇ ਦੇ ਧਿਆਨ ਦੇ ਵਿੱਚ ਨਹੀਂ ਆਉਂਦੀ, ਕਿਉਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਨਹੀਂ ਆਉਂਦਾ, ਕਿਉਂ ਕਿਸੇ ਹੋਰ ਦੇ ਧਿਆਨ ਦੇ ਵਿੱਚ ਇਹ ਤਸਵੀਰਾਂ ਨਹੀਂ ਆਉਂਦੀਆਂ। ਹਾਲਾਂਕਿ ਸਾਡੇ ਵੱਲੋਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਗਈਆਂ ਨੇ, ਜਾਨ ਤਲੀ 'ਤੇ ਧਰ ਕੇ ਇਹ ਤਸਵੀਰਾਂ ਬਣਦੀਆਂ ਨੇ। ਵੀਡੀਓ ਬਣਾਉਣੀ ਖਾਲਾ ਜੀ ਦਾ ਵਾੜਾ ਨਹੀਂ, ਇਸ ਜਗ੍ਹਾ ਦੇ ਉੱਤੇ ਪਹੁੰਚਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਵੀਡੀਓ ਬਣਾਉਣਾ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਕਿਉਂਕਿ ਇਸ ਤੋਂ ਬਾਅਦ ਆਪਾਂ ਲਗਾਤਾਰ ਫਿਰ ਕੋਸ਼ਿਸ਼ ਕੀਤੀ ਸੀ ਕਿ ਪਹੁੰਚਿਆ ਜਾਵੇ ਅਤੇ ਵੀਡੀਓ ਬਣਾਈ ਜਾਵੇ, ਪਰ ਇੱਥੇ ਪਹੁੰਚਣਾ ਬਹੁਤ ਨਾਮੁਮਕਿਨ ਵਾਲੀ ਗੱਲ ਹੈ। ਤੇ ਪਰ ਕਿਤੇ ਨਾ ਕਿਸੇ ਤਰੀਕੇ ਅਸੀਂ ਵੀਡੀਓ ਬਣਾਉਣ ਦੇ ਵਿੱਚ ਕਾਮਯਾਬ ਜ਼ਰੂਰ ਹੋਏ ਹਾਂ ਕਿ ਪੁਲ ਦੇ ਉੱਤੋਂ, ਜਿਸ ਪੁਲ ਨੂੰ ਪਿਛਲੇ ਇੱਕ ਸਾਲ ਤੋਂ ਲਗਾਤਾਰ ਬੰਦ ਕੀਤਾ ਹੋਇਆ ਹੈ ਆਮ ਜਨਤਾ ਦੇ ਲਈ, ਉੱਥੇ ਹੀ ਜਿਨ੍ਹਾਂ ਕਾਰਨਾਂ ਕਰਕੇ ਇਹ ਪੁਲ ਗਿਰਨ ਦੀ ਕਗਾਰ ਦੇ ਉੱਤੇ ਆ, ਉਹ ਕਾਰਨ ਅੱਜ ਵੀ ਪੁਲ ਦੇ ਉੱਤੋਂ ਗੁਜ਼ਰ ਰਹੇ ਨੇ। ਅੱਜ ਵੀ ਉਹ ਵੱਡੇ ਵੱਡੇ ਟਿੱਪਰ ਇਸ ਪੁਲ ਦੇ ਉੱਤੋਂ ਰਾਤ ਦੇ ਹਨੇਰੇ ਦੇ ਵਿੱਚ ਲੰਘਦੇ ਨੇ, ਲੋਡ ਭਾਰੀ ਭਰ ਕੇ ਟਿੱਪਰ ਜਿਹੜੇ ਨੇ ਲੰਘਦੇ ਨੇ, ਪਰ ਇਸ ਦੇ ਉੱਤੇ ਧਿਆਨ ਕਿਸੇ ਦਾ ਨਹੀਂ, ਸ਼ਾਇਦ ਕੋਈ ਦੇਖਣਾ ਨਹੀਂ ਚਾਹੁੰਦਾ। ਪਰ ਇਹ ਤਸਵੀਰਾਂ, ਇਹ ਵੀਡੀਓ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ। ਇਹ ਜਿਹੜਾ ਟਿੱਪਰ ਆ, ਇਹ ਭੱਲੜੀ ਭਲਾਨ ਵਾਲੇ ਪਾਸੇ, ਭਲਾਨ ਵਾਲੇ ਪਾਸਿਓਂ ਜਿਹੜਾ ਇਹ ਭਰ ਕੇ ਆਉਂਦਾ ਹੈ ਅਤੇ ਦੂਜੇ ਪਾਸੇ ਕਲਮਾਂ ਵਾਲੇ ਪਾਸੇ ਨੂੰ ਜਾਂਦਾ ਹੈ। ਹਾਲਾਂਕਿ ਜਾਂਦਾ ਕਿੱਥੇ ਆ ਕਿ ਉਹ ਤਾਂ ਸਾਨੂੰ ਨਹੀਂ ਪਤਾ, ਪਰ ਪੁਲ ਦੇ ਉੱਤੋਂ ਲੰਘ ਕੇ ਕਲਮਾਂ ਵਾਲੇ ਪਾਸੇ ਵਾਲੇ ਪਾਸੇ ਜਿਹੜਾ ਇਹ ਜਾਂਦਾ ਜ਼ਰੂਰ ਹੈ। ਪਰ ਨਾਲ ਹੀ ਉੱਥੇ ਕੁਝ ਦੂਰੀ ਦੇ ਉੱਤੇ ਚੌਂਕੀ ਹੈ ਕਿ ਉਹਨਾਂ ਦੇ ਧਿਆਨ ਦੇ ਵਿੱਚ, ਨਾਕੇ ਦੇ ਧਿਆਨ ਦੇ ਵਿੱਚ ਚੀਜ਼ਾਂ ਨਹੀਂ ਆਉਂਦੀਆਂ। ਹਾਲਾਂਕਿ ਇਹ ਸੋਚਣ ਵਾਲੀਆਂ ਗੱਲਾਂ ਨੇ ਅਤੇ ਸੋਚੋ, ਸੋਚਦੇ ਹੀ ਰਹੋ ਅਤੇ ਸੋਚਦੇ ਰਹੋ।